ਆ ਬੈਠੀ ਸਰਗੁਣ ਆਪਦੀ ਸਹੇਲੀ ਨਾਲ ਅਨੁਰੀਤ। ਆ ਜਾਓ, ਆ ਜਾਓ। ਸ਼ਹੀਦ ਗੰਜ Gurudwara ਸਾਹਿਬ ਮੁੱਦਕੀ, ਨਾਲ ਸਕੂਲ ਵੱਡਿਆਂ ਦਾ। ਇੰਨਾ ਸਿਆਣਾ ਮੁੰਡਾ ਮੈਮ ਦੇ ਕਹਿਣ ਤੇ ਮੈਂ ਹੀ ਦਵਾ ਦਿੰਦਾ ਝੂਟੇ ਸਰਗੁਣ ਨੂੰ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਚੱਲੇ ਆਂ ਸਰਗੁਣ ਦੇ ਸਕੂਲ ਤੇ, ਕਿਉਂਕਿ ਅੱਜ ਜਿਹੜੀ ਮਾਂ ਪਿਓ ਦੀ ਮੀਟਿੰਗ ਆ ਤੇ ਛੁੱਟੀਆਂ ਮਿਲ ਜਾਣੀਆਂ। ਅੱਜ ਹੋਊਗੀ 23 ਦਸੰਬਰ ਤੇ ਦੇਖਦੇ ਜਾ ਕੇ ਸਰਗੁਣ ਨੇ ਕੀ ਰੰਗ ਲਿਆਂਦੇ ਪੇਪਰਾਂ ਦੇ ਵਿੱਚ।
ਆਪਾਂ ਪਹੁੰਚ ਗਏ ਹਾਂ ਸਰਗੁਣ ਦੇ ਸਕੂਲ। ਆਹ ਹੈਗਾ ਵੱਡਿਆਂ ਬੱਚਿਆਂ ਵਾਲਾ ਸਕੂਲ ਤੇ ਨਾਲ ਹੀ ਨਿੱਕੇ ਬੱਚਿਆਂ ਲਈ ਜਿਹੜੀ ਬਿਲਡਿੰਗ ਬਣੀ ਹੋਈ ਆ। ਤੇ ਅੱਜ ਜਿਹੜਾ ਮੀਟਿੰਗ ਕਰਕੇ ਬਹੁਤ ਜਿਹੜਾ ਗੱਡੀਆਂ ਪਹੁੰਚੀਆਂ ਹੋਈਆਂ, ਲੋਕ ਬਹੁਤ ਪਹੁੰਚੇ ਹੋਏ ਆ। ਇੱਥੇ I card check ਕਰਵਾ ਕੇ ਮੋਟਰਸਾਈਕਲ ਇੱਥੇ ਲਾ ਕੇ ਆਪਾਂ ਚੱਲਦੇ ਹਾਂ ਅੰਦਰ।
ਪਹੁੰਚ ਗਏ ਆਪਾਂ ਸਰਗੁਣ ਦੇ ਸਕੂਲ ਤੇ ਮਾਂ ਪਿਓ ਜਿਹੜੇ ਮੀਟਿੰਗ ਜਿਨ੍ਹਾਂ ਦੀ ਹੋ ਗਈ ਤੇ ਉਹ ਮੁੜੇ ਆਉਂਦੇ ਲੈ ਕੇ ਬੱਚਿਆਂ ਨੂੰ। ਸਾਹਮਣੇ ਹੈਗਾ ਸ਼ਹੀਦ ਗੰਜ Gurudwara ਸਾਹਿਬ ਮੁੱਦਕੀ, ਨਾਲ ਸਕੂਲ ਵੱਡਿਆਂ ਦਾ ਤੇ ਇੱਧਰਲੇ ਪਾਸੇ ਜਿਹੜਾ ਬੱਚਿਆਂ ਦਾ ਸਕੂਲ ਬਣਿਆ ਹੋਇਆ ਵਾ ਜਿਹੜਾ। ਆਹ ਖੜਦੀਆਂ ਵੈਨਾਂ ਇਹਨਾਂ ਦੀਆਂ। ਸਰਗੁਣ ਦੇ ਝੂਲੇ ਵੀ ਲੱਗੇ ਪਏ ਆ। ਕਹੂਗੀ ਅੱਜ ਮੈਂ ਝੂਟੇ ਲੈ ਕੇ ਜਾਣੇ ਫੇਰ। ਆਵੇ ਨਿੱਕੇ ਨਿੱਕੇ ਭੱਜੇ ਫਿਰਦੇ ਕਿਵੇਂ। ਕੀ ਸਰਗੁਣ ਦੀ ਮੰਮਾ ਕਹਿੰਦੀ ਤੁਸੀਂ ਭੱਜੇ ਹੀ ਜਾਂਦੇ ਹੋ। ਮੇਰੀਆਂ ਲਾਂਘਾਂ ਹੀ ਵੱਡੀਆਂ।
ਆਪਾਂ ਐਂਟਰੀ ਕਰ ਲਈ ਸਰਗੁਣ ਦੇ ਸਕੂਲ ਦੀ ਬਿਲਡਿੰਗ ਦੇ ਵਿੱਚ। ਇੱਥੇ ਪਾਣੀ ਪੂਣੀ ਪੀਂਦੇ ਹੁੰਦੇ ਆ ਟੂਟੀਆਂ ਤੇ, ਮੈਨੂੰ ਲੱਗਦਾ ਕੱਪ ਕੁੱਪ ਜਿਹੇ ਰੱਖੇ ਪਏ ਆ।
ਸਰਗੁਣ ਦੀ ਨਰਸਰੀ ਅਪ ਕਲਾਸ।
ਸਾਰੇ ਬੱਚੇ ਜਿਹੜੇ ਆਪਦੇ ਮਾਂ ਪਿਓ ਨੂੰ ਵੇਖ ਲੱਭੀ ਲੁੱਭੀ ਜਾਂਦੇ, ਕਈ ਵਿਚਾਰੇ ਤੰਗ ਹੋਏ ਬੈਠੇ ਜਿਹੜੇ ਮਾਂ ਪਿਓ ਲੇਟ ਆ ਗਏ ਆ। ਮੈਨੂੰ ਲੱਗਦਾ ਉਹ ਸਰਗੁਣ ਦੇ ਬੂਟ ਪਾਈ ਜਾਂਦੀ ਆ ਆਂਟੀ ਕੋਈ, ਉਹ ਤਾਂ ਸਰਗੁਣ ਹੀ ਬੈਠੀ ਸੰਗੀ ਜਾਂਦੀ ਸਾਨੂੰ ਵੇਖ ਕੇ। ਉਹ ਬੈਠੀ ਸਰਗੁਣ।
ਆ ਬੈਠੀ ਸਰਗੁਣ ਆਪਦੀ ਸਹੇਲੀ ਨਾਲ ਅਨੁਰੀਤ, ਅਨੁਰੀਤ, ਵਿਪਰੀਤ, ਉਹ ਫਤਿਹ ਅੰਸ਼, ਉਹ ਕੀ ਸੀ? ਆਰਵ।
ਅਸੀਂ ਆਵਾਜ਼ਾਂ ਮਾਰੀ ਜਾਂਦੇ, ਸਰਗੁਣ ਨੂੰ ਆਉਂਦੀ ਨਹੀਂ। ਹੁਣ ਸਰਗੁਣ ਦੀ ਮੈਮ ਆਵਾਜ਼ ਮਾਰੂਗੀ, ਫੇਰ ਆਊਗੀ ਸਾਡੇ ਨਾਲ।
ਸਰਗੁਣ, ਉਹ ਇੰਨਾ ਸਿਆਣਾ ਮੁੰਡਾ ਮੈਮ ਦੇ ਕਹਿਣ ਤੇ ਉੱਠਿਆ ਸਾਡਾ ਮੁੰਡਾ ਯਾਨੀ। ਸਰਗੁਣ, ਉਹ ਤੁਹਾਡਾ ਗਰਾਊਂਡ ਆ, ਇੱਥੇ ਖੇਡਦੇ ਨੇ ਤੁਸੀਂ? ਅੱਛਾ, ਇਹ ਸਰਗੁਣ ਦਾ ਗਰਾਊਂਡ ਆ ਬਾਈ।
ਛਕ ਲਿਆ ਲੰਗਰ ਤੁਸੀਂ, ਛਕ ਲਿਆ?
ਛਕ ਲਿਆ ਕਹਿੰਦੀ ਮੈਂ ਉਹ ਤੇ ਮੰਮੀ ਵਿੱਚ ਕੀ ਜੀ ਆ ਨੌਸ਼ਨ।
ਮੁੰਡਾ ਕਹਿੰਦਾ ਝੂਟੇ ਲੈਣੇ ਆ। ਇਹ ਹਰ ਵਾਰੀ ਝੂਟੇ ਲੈਂਦਾ ਹੁੰਦਾ ਨਾ ਪੁੱਤ ਇਹ। ਆ ਜਾਓ। ਕਰਨੀ ਸਲਾਈਡ। ਚਲੋ ਭਾਜੋ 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 ਭਾਜੋ। ਲੈ ਬਈ, ਉਹ ਗਿਆ ਮੁੰਡਾ ਸਾਡਾ। ਚੜ੍ਹ ਦੋ, ਚੜ੍ਹ ਦੋ, ਚੜ੍ਹ ਦੋ। ਅੱਗੇ ਵੀ ਕਰ ਦਿੰਦੇ ਆ ਇਹ। ਚਲੋ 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 ਫਿਰ, ਬ੍ਰੇਕ ਜੇ ਕਾਹਤੋਂ ਮਾਰਦੇ ਹੋ? ਚਲੋ ਚਲੋ ਚਲੋ। ਆ ਜਾਓ, ਆ ਜਾਓ। ਓਏ।
ਬਸ ਇੱਕ ਵਾਰੀ ਹੈ ਨਾ।
ਖੜੋ ਖੜੋ। ਹੁਣ ਸਰਗੁਣ ਕਿੱਥੇ ਲੈਣੇ ਝੂਟੇ? ਲਓ ਫਿਰ, ਕਿੱਥੇ ਲੈਣੇ ਆ? ਉਹ ਸਰਗੁਣ ਦੇ ਸਕੂਲ ਦੀ ਬਿਲਡਿੰਗ। ਚਲੋ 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 ਚਲੋ। ਉਹ ਤੇ ਇੱਕ ਪਾਸੇ ਮੈਂ ਬੈਠ ਜਾਂਦਾ, ਇੱਕ ਪਾਸੇ ਤੁਸੀਂ ਬੈਠੋ, ਠੀਕ ਆ? ਬੈਠੋ ਬੈਠੋ। हिंदी बोलता है, हिंदी कैसे? ਉਹ
ਮੈਂ ਬੋਤਲ।
ਬੋਤਲ ਕੋਈ ਨਹੀਂ। ਮੈਂ ਹੀ ਦਵਾ ਦਿੰਦਾ ਝੂਟੇ ਸਰਗੁਣ ਨੂੰ, ਮੈਂ ਹੀ ਦਵਾ ਦਿੰਦਾ ਝੂਟੇ। ਆ ਗਈ ਓਏ।
ਬੈਗ ਫੜੋ, ਮੰਮਾ ਡਿੱਗ ਜੂਗਾ। ਨਹੀਂ ਡਿੱਗਦਾ।
ਸਰਗੁਣ, ਸਰਗੁਣ।
ਮਿਲ ਕੇ ਆਉਂਦੇ ਆ। ਦੀਦੀ ਨੂੰ ਮਿਲਣ।
ਓ ਸਰਗੁਣ, ਤੁਹਾਡੀ ਵੈਨ ਕਿੱਥੇ ਖੜੀ ਆ?
ਕਿੰਨਾ ਨੰਬਰ ਵੀ ਤੁਹਾਡੀ ਵੈਨ ਦਾ? 26।
26 ਨਹੀਂ।
26 ਰੋਂਗ ਆ।
ਲਓ ਜੀ, ਸਰਗੁਣ ਨੂੰ ਅਸੀਂ ਲੈ ਚੱਲੇ ਆ ਤੇ ਲੋਕਾਂ ਦਾ ਆਇਆ ਹੋਇਆ ਹੜ੍ਹ ਸਕੂਲ ਦੇ ਵਿੱਚ। ਆ ਹੈਗਾ ਪਰਨੀਤ ਦਾ ਸਕੂਲ ਹੈ ਨਾ ਸਰਗੁਣੀ? ਇਹੀ ਆ ਪੁੱਤ। ਉਹ ਸਾਹਮਣੇ Gurudwara ਸਾਹਿਬ ਆ।
ਝੰਡੇ ਕਾਹਤੋਂ ਲੱਗੇ ਪਏ ਆ?
ਝੰਡੇ ਉਹੀ ਲਾਏ ਹੋਏ ਆ। Gurudwara ਸਾਹਿਬ ਤੁਸੀਂ ਮੱਥਾ ਟੇਕਣ ਗਏ ਸੀ ਕਿ ਨਹੀਂ? ਲੈ ਕੇ ਨਹੀਂ ਗਏ ਤੁਹਾਨੂੰ? ਤੇ ਫੇਰ ਕੀ ਫਾਇਦਾ ਬਾਈ, ਫੇਰ ਤਾਂ ਗਲਤ ਗੱਲ ਆ। ਸਾਹਮਣੇ Gurudwara ਸਾਹਿਬ ਆ। ਗੱਡੀਆਂ ਯਾਰ ਬਹੁਤ ਖੜਾ ਨਾ ਗੱਡ ਖਾਨਾ ਯਾਰ, ਹਜੇ ਸਕੂਲ ਦੇ ਵਿੱਚ ਲੱਗੀਆਂ ਖੜੀਆਂ ਨੇ ਉਹ। ਸਰਗੁਣ ਦੇ ਸਕੂਲ ਤੋਂ ਬਾਅਦ ਆ ਗਿਆ ਸ਼ਹੀਦਗੰਜ Gurudwara ਸਾਹਿਬ, ਨਾਲ ਹੀ ਜਿਹੜਾ ਬਣਿਆ ਹੋਇਆ ਵਾ, ਉੱਥੇ ਮੱਥਾ ਟਿਕਾ ਕੇ ਲੈ ਕੇ ਜਾਣਾ। ਅਖੰਡ ਪਾਠ ਦੇ ਭੋਗ ਪਏ ਸੀ ਅੱਜ। ਸਰਗੁਣ ਕਹਿੰਦਾ ਹੁਣ ਸਕੂਲੋਂ ਤਾਂ ਆ ਹੀ ਗਏ ਆ, ਮੱਥਾ ਵੀ ਟੇਕ ਕੇ ਜਾਣਾ ਬਾਬਾ ਜੀ। ਤੇ ਨਾਲ ਹੀ ਸਰਗੁਣ ਦਾ ਸਕੂਲ ਆ ਜਿਹੜਾ ਪਰਲੇ ਪਾਸੇ Gurudwara ਸਾਹਿਬ ਦੇ। ਸਰਗੁਣ, ਐਂ ਚ ਕਦੋਂ ਤੁਰਦੇ ਆ ਸਰਗੁਣ? ਮੈਂ ਚੱਕਾਂ ਪੁੱਤ ਓਏ? ਆ ਸਰਗੁਣ ਦਾ ਸ਼ਹੀਦਗੰਜ Gurudwara ਸਾਹਿਬ, ਡਿਊਟੀ ਲੱਗੀ ਸਕੂਲ ਵਾਲਿਆਂ ਦੀ। ਆ ਬੱਚੇ ਤੁਰੇ ਆਉਂਦੇ ਆ ਸਾਰੇ, ਹਨਾ ਸਰਗੁਣ? ਦੀਦੀ ਕਿੱਥੇ ਤੁਹਾਡੀ? ਦੀਦੀ ਲੱਭ ਗਏ?
ਚੱਲ ਆਪਾਂ ਲੱਭਦੇ ਆਂ, ਇੱਕ ਮਿੰਟ ਹੱਥ ਧੋ ਆਈਏ ਪਹਿਲਾਂ।
ਸਰਗੁਣ ਦੀ ਹੋ ਗਈ ਸੀ ਮੀਟਿੰਗ ਤੇ ਹੁਣ ਸਰਗੁਣ ਨੂੰ ਲੈ ਕੇ ਚੱਲੇ ਆ ਘਰੇ ਤੇ ਕੱਲ੍ਹ ਨੂੰ ਜਾਊਗਾ ਸਰਗੁਣ ਆਪਦੇ ਮਾਮੇ ਕੇ ਪਿੰਡ। ਸੋ ਅੱਜ ਦੀ ਵੀਡੀਓ ਜਿਹੜੀ ਆਪਣੀ ਇੱਥੋਂ ਤੱਕਰ ਸੀ। ਵੀਡੀਓ ਕਿਵੇਂ ਲੱਗੀ ਜ਼ਰੂਰ ਜਿਹੜਾ ਕਮੈਂਟ ਕਰਕੇ ਦੱਸਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਅਗਲੀ ਵੀਡੀਓ ਤੱਕ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।